ਲਗਾਤਾਰ ਪਹਾੜੀ ਇਲਾਕਿਆਂ ਦੇ ਵਿੱਚ ਪੈ ਰਹੀ ਬਰਫਬਾਰੀ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਜਿੱਥੇ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਆ ਉੱਥੇ ਹੀ ਤੁੰਦ ਦਾ ਕਹਿਰ ਵੀ ਲਗਾਤਾਰ ਜਾਰੀ ਹੈ ਜੇਕਰ ਇਹ ਨਾਬਹਲਕੇ ਦੀ ਗੱਲ ਕੀਤੀ ਜਾਏ ਤਾਂ ਸਵੇਰ ਤੋਂ ਹੀ ਸੰਘਣੀ ਤੁੰਦ ਨੇ ਵਾਹਨਾਂ ਦੀਆਂ ਬ੍ਰੇਕਾਂ ਲਾ ਦਿੱਤੀਆਂ ਇਸ ਤੁੰਦੇ ਨਾਲ ਜਿੱਥੇ ਫਾਇਦੇ ਹਨ ਉੱਥੇ ਨੁਕਸਾਨ ਵੀ ਨੇ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੇ ਕਿਹਾ ਕਿ ਤੁੰਦ ਕਣਕ ਦੀ ਫਸਲ ਦੇ ਲਈ ਦੇਸੀ ਕੌਦਾ ਕੰਮ ਕਰੇਗੀ ਉਹਨਾਂ ਨੇ ਕਿਹਾ ਕਿ ਜੇ ਨਿੱਤ ਤੁੰਦ ਪਵੇਗੀ ਉਨੀ ਫਸਲ ਬਹੁਤ ਵਧੀਆ ਹੋਗੀ ਤੇ ਜੇਕਰ ਰਾਗੀਰਾ ਦੀ ਗੱਲ ਕੀਤੀ ਜਾਏ ਤਾਂ ਉਹਨਾਂ ਕਿਹਾ ਕਿ ਤੁੰ ਦੇ ਨਾਲ ਸੜਕ ਹਾਦਸੇ ਦੇ ਵਿੱਚ ਵਾਧਾ ਹੋ ਰਿਹਾ ਹੈ ਅਤੇ ਆਉਣ ਜਾਣ ਦੇ ਵਿੱਚ ਵੀ ਉਹਨਾਂ ਨੂੰ ਭਾਰੀ ਮੁਸ਼ਕਲਾ ਦਾ ਸਾਹਮਣਾ ਕਰਨਾ ਪੈ ਰਿਹਾ ਤੁੰ ਬਹੁਤ ਹੈ ਜੀ ਸਵੇਰੇ ਗਰਾਊਂਡ ਜਾਣਾ ਵੀ ਔਖਾ ਹੋਇਆ ਪਿਆ ਸੀ ਮੈਂ ਸਾਈਕਲਿੰਗ ਕਰਦਾ ਸਾਈਕਲ ਤੇ ਗਿਆ ਤਾਂ ਕੁਝ ਵੀ ਨਹੀਂ ਦਿਖ ਰਿਹਾ ਸੀ ਕੋਸ਼ਿਸ਼ ਕਰ ਰਿਹਾ ਵੀ ਕੱਲ ਤੋਂ ਸਕੂਟਰੀ ਵਗੈਰਾ ਲੈ ਕੇ ਜਾਇਆ ਕਰਾਂਗੇ ਤਾਂ ਜੋ ਲਾਈਟਾਂ ਨਾਲ ਕੁਝ ਤਾਂ दिखे ਰਸਤੇ ਦਾ ਪਤਾ ਲੱਗੇ ਮੈਂ ਹੋਰਾਂ ਨੂੰ ਵੀ ਅਪੀਲ ਕਰਦਾ ਵੀ ਸਵੇਰੇ ਜਿਹੜੇ ਲੋਕ ਜਾਂਦੇ ਨੇ ਆਪਣਾ ਪੂਰਾ ਧਿਆਨ ਰੱਖਣ ਬਹੁਤ ਜ਼ਿਆਦਾ ਹੁੰਦਾ ਨਜਾਇਜ਼ ਸਵੇਰੇ ਸਵੇਰੇ ਦਾ ਇਸ ਕੋ ਪ੍ਰਸ਼ਾਸਨ ਨੂੰ ਤਾਂ ਇਹੀ ਅਪੀਲ ਹੈ ਵੀ ਰੇਡੀਅਮ ਜਿੰਨਾ ਵੀ ਲੱਗਦਾ ਹੈ ਲੈਫਟ ਰਾਈਟ ਖਾਸ ਕਰਕੇ ਮੇਨ ਰੋਡਾਂ ਤੇ ਜਾਂ ਸੜਕ ਦੇ ਵਿਚਕਾਰ ਜਿਹੜਾ ਲੱਗਦਾ ਉਹ ਵੱਧ ਤੋਂ ਵੱਧ ਲਗਾਇਆ ਜਾਵੇ ਟ੍ਰੈਫਿਕ ਪੁਲਿਸ ਹਦਾਇਤ ਦੇਵੇ ਕਿ ਜਿਹੜੇ ਵੀ ਵਾਈਕਲ ਲੋਕ ਲੈ ਕੇ ਸਵੇਰੇ ਸ਼ਾਮ ਨਿਕਲਦੇ ਨੇ ਉਹ ਆਪਣਾ ਰੇਡੀਅਮ ਹੈ ਜਿਹੜਾ ਉਹਨਾਂ ਤੇ ਲੱਗਿਆ ਹੋਰ ਲਾਈਟਾਂ ਔਨ ਰਹਿਣ ਤੇ ਐਕਸੀਡੈਂਟ ਦੇ ਕਾਰਨ ਵੀ ਬੰਦੇ ਗੰਭੀਰ ਹਾਂ ਬਿਲਕੁਲ ਜੀ ਬਿਲਕੁਲ ਤੁੰਦਕਾਰ ਨਹੀਂ ਐਕਸੀਡੈਂਟ ਹੋ ਰਹੇ ਨੇ ਬਹੁਤ ਜਾਨੀ ਨੁਕਸਾਨ ਵੀ ਹੋ ਰਿਹਾ ਹੈ ਤੁੰਦ ਦੇ ਨੁਕਸਾਨ ਵੀ ਨੇ ਫਾਇਦੇ ਵੀ ਨੇ ਜੇ ਤਾਂ ਫਸਲਾਂ ਨੂੰ ਦੇਖੀਏ ਫਸਲਾਂ ਨੂੰ ਤਾਂ ਇਹ ਕਿਉਂ ਮੰਗ ਲੱਗ ਰਹੀ ਆ ਦੇਸੀ ਕਿਉਂ ਆ ਇੱਕ ਤਰ੍ਹਾਂ ਦਾ ਜਿਹੜੀਆਂ ਸਰਦੀਆਂ ਦੀਆਂ ਫਸਲਾਂ ਨੇ ਉਹਨਾਂ ਵਾਸਤੇ ਬਹੁਤ ਵਧੀਆ ਇਹ ਕਣਕ ਦੀ ਫਸਲ ਨੂੰ ਖਾਸ ਕਰ ਦੇਖਿਆ ਜਾਵੇ ਬਹੁਤ ਵਧੀਆ ਹੈ ਅਕਸਰ ਕਹਿੰਦੇ ਨੇ ਕਿ ਜਿੰਨੀ ਠੰਡ ਪਊਗੀ ਉੰਨੀ ਫਸਲ ਵਧੀਆ ਹੋਊਗੀ ਜੇ ਦੂਜੀ ਦੇਖੀਏ ਸੜਕਾਂ ਤੇ ਹਾਦਸੇ ਬਹੁਤ ਹੋ ਰਹੇ ਨੇ ਧੁੰਦ ਦੇ ਕਾਰਨ ਨੁਕਸਾਨ ਬਹੁਤ ਹੋ ਰਹੇ ਨੇ ਕਿਤੇ ਜਾਣਾ ਇਹ ਬੰਦਾ ਟਾਈਮ ਤੇ ਨਹੀਂ ਪਹੁੰਚ ਸਕਦਾ ਇਹਦੇ ਨੁਕਸਾਨ ਵੀ ਨੇ ਤੇ ਫਾਇਦੇ ਵੀ ਨੇ ਸੋ ਦੋਏ ਚੀਜ਼ਾਂ ਨੇ ਕੁਦਰਤ ਆ ਜਿਹੜੀ ਉਹਨੇ ਆਪਣਾ ਕੰਮ ਆ ਜਿਹੜਾ ਆਪਣੀ ਚਾਲ ਕਰੀ ਜਾਣਾ ਇਹ ਸਿਸਟਮ ਆ ਜਿਹੜਾ ਚੱਲ ਰਿਹਾ ਏ ਪਰ ਫਾਇਦੇ ਤੇ ਨੁਕਸਾਨ ਦੋਨੇ ਨੇ ਜੀ ਅਸੀਂ ਸ਼ਹਿਰ ਤੋਂ ਬਾਹਰ ਲੱਦੀ ਰਹਿੰਦੇ ਆ ਜੀ ਜਦੋਂ ਅਸੀਂ ਸ਼ਹਿਰ ਨੂੰ ਆਉਂਦੇ ਆ ਤਾਂ ਬਹੁਤ ਜ਼ਿਆਦਾ ਧੁੰਦ ਦਾ ਸਾਹਮਣਾ ਕਰਨਾ ਪੈਂਦਾ ਹੈ ਲਾਈਟ ਕਰਨ ਨੂੰ ਵੀ ਕੁਝ ਇੰਨਾ ਕੋਈ ਦਿਖਾਈ ਨਹੀਂ ਦਿੰਦਾ ਜਿਸ ਕਰਕੇ ਵਹੀਕਲ ਬਹੁਤ ਜ਼ਿਆਦਾ ਹੌਲੀ ਜਾਂਦਾ ਡਰ ਬਣਿਆ ਰਹਿੰਦਾ ਵੀ ਕੋਈ ਗੱਡੀ ਆ ਕੇ ਜਾਂ ਕੋਈ ਵਹੀਕਲ ਆ ਕੇ ਵਿੱਚ ਨਾ ਲੱਗੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਸਾਡੇ ਜਦੋਂ ਅਸੀਂ ਆਨਿਆਂ ਦਾ ਰਸਤੇ ਦੀ ਕਿ ਸਾਈਡ ਤੇ ਸਾਡੇ ਸੂਆ ਬਣਿਆ ਪਿਆ ਸਾਨੂੰ ਉਧਰ ਕੋਈ ਵੀ ਰਿਫਲੈਕਟਰ ਕੋਈ ਵੀ ਲਾਈਟ ਨਹੀਂ ਲੱਗੀ ਪਈ ਜਿਸ ਕਰਕੇ ਕੁਛ ਐਨਾ ਜਿਆਦਾ ਦਿਖਾਈ ਨਹੀਂ ਦਿੰਦਾ ਹੈ ਕਿੰਨੀ ਕੁ ਮੁਸ਼ਕਿਲ ਆਉਂਦੀ ਆਨ ਜਾਣ ਦੇ ਵਿੱਚ ਤੁਹਾਨੂੰ ਮੁਸ਼ਕਿਲ ਬਹੁਤ ਜਿਆਦਾ ਹੁੰਦੀ ਹੈ ਜੀ ਆਨ ਜਾਣ ਦੇ ਜਿਹੜਾ ਵਹੀਕਲ ਹੈ ਸਾਹਮਣੇ ਕੋਈ ਜਲਦੀ ਦਿਖਾਈ ਨਹੀਂ ਦਿੰਦਾ ਹੈਗਾ ਅਸੀਂ ਵੀ ਕਾਫੀ ਬੰਦੇ ਹਾਂ ਜਿਆਦਾ ਧੁੰਦ ਕਰਕੇ ਜਿਵੇਂ ਅੱਜ ਧੁੰਦ ਬਹੁਤ ਜਿਆਦਾ ਆ ਬੰਦੇ ਨੇ ਜੀ ਵਹੀਕਲ ਬਹੁਤ ਜਿਆਦਾ ਹੌਲੀ ਚੱਲਦੇ ਨੇ ਅੱਗੋਂ ਪਿੱਛੋਂ ਜਿਹੜੇ ਵਹੀਕਲ ਆ ਰਹੇ ਨੇ ਉਹ ਨਹੀਂ ਦਿਖਾਈ ਦਿੰਦੇ ਜੀ ਮੰਗ ਕੀ ਕਰਦੇ ਮੰਗ ਇਹੀ ਕਰਦੇ ਆ ਵੀ ਪ੍ਰਸ਼ਾਸਨ ਨੂੰ ਵੱੱਟ ਵੱੱਟ ਲਾਈਟ ਲਗਾਈ ਜਾਵੇ ਰਿਫਲੈਕਟ ਲਵਾਏ ਜਾਣ ਇਹੀ ਅਸੀਂ ਮੰਗ ਕਰਦੇ ਆ ਤੁੰਦ ਬਹੁਤ ਆ ਜੀ ਸਵੇਰੇ ਗਰਾਊਂਡ ਜਾਣਾ ਵੀ ਔਖਾ ਹੋਇਆ ਪਿਆ ਸੀ ਮੈਂ ਸਾਈਕਲਿੰਗ ਕਰਦਾ ਸਾਈਕਲ ਤੇ ਗਿਆ ਤਾਂ ਕੁਝ ਵੀ ਨਹੀਂ ਦਿਖ ਰਿਹਾ ਸੀ ਕੋਸ਼ਿਸ਼ ਕਰ ਰਿਹਾ ਵੀ ਕੱਲ ਤੋਂ ਸਕੂਟਰੀ ਵਗੈਰਾ ਲੈ ਕੇ ਜਾਇਆ ਕਰਾਂਗੇ ਤਾਂ ਜੋ ਲਾਈਟ ਨਾਲ ਕੁਛ ਤਾਂ ਦਿਖੇ ਰਸਤੇ ਦਾ ਪਤਾ ਲੱਗੇ ਮੈਂ ਹੋਰਾਂ ਨੂੰ ਵੀ ਅਪੀਲ ਕਰਦਾ ਵੀ ਸਵੇਰੇ ਜਿਹੜੇ ਲੋਕ ਜਾਂਦੇ ਨੇ ਆਪਣਾ ਪੂਰਾ ਧਿਆਨ ਰੱਖਣ ਬਹੁਤ ਜ਼ਿਆਦਾ ਧੁੰਦ ਆ ਨਜਾਇਜ਼ ਸਵੇਰੇ ਸਵੇਰੇ ਦਾ ਇਸ ਕੋ ਪ੍ਰਸ਼ਾਸਨ ਨੂੰ ਤਾਂ ਇਹੀ ਅਪੀਲ ਹੈ ਵੀ ਰੇਡੀਅਮ ਜਿੰਨਾ ਵੀ ਲੱਗਦਾ ਹੈ ਲੈਫਟ ਰਾਈਟ ਖਾਸ ਕਰਕੇ ਮੇਨ ਰੋਡਾਂ ਤੇ ਜਾਂ ਸੜਕ ਦੇ ਵਿਚਕਾਰ ਜਿਹੜਾ ਲੱਗਦਾ ਉਹ ਵੱਧ ਤੋਂ ਵੱਧ ਲਗਾਇਆ ਜਾਵੇ। ਟ੍ਰੈਫਿਕ ਪੁਲਿਸ ਹਦਾਇਤ ਦੇਵੇ ਕਿ ਜਿਹੜੇ ਵੀ ਵਾਈਕਲ ਲੋਕ ਲੈ ਕੇ ਸਵੇਰੇ ਸ਼ਾਮ ਨਿਕਲਦੇ ਨੇ ਉਹ ਆਪਣਾ ਰੇਡੀਅਮ ਹੈ ਜਿਹੜਾ ਉਹਨਾਂ ਤੇ ਲੱਗਿਆ ਹੋਰ ਲਾਈਟਾਂ ਔਨ ਰਹਿਣ। ਇਹ ਐਕਸੀਡੈਂਟ ਦੇ ਕਾਰਨ ਵੀ ਬੰਦ ਹੈ। ਆ ਬਿਲਕੁਲ ਜੀ ਬਿਲਕੁਲ ਤੁਹਦਕਾਰ ਨਹੀਂ ਐਕਸੀਡੈਂਟ ਹੋ ਰਹੇ ਨੇ ਬਹੁਤ ਜਾਨੀ ਨੁਕਸਾਨ ਵੀ ਹੋ ਰਿਹਾ।